ਦਰਸ਼ਕੋ, himachal pradesh Bharat ਦਾ ਇੱਕ ਸੁੰਦਰ, ਬਹੁਤ ਹੀ ਸੋਹਣਾ ਪਰੰਤੂ ਭੂਗੋਲਿਕ ਪੱਖੋਂ ਸੰਵੇਦਨਸ਼ੀਲ ਪਹਾੜੀ ਰਾਜ ਹੈ ਤੇ ਇੱਥੇ ਮੌਸਮ ਦੀ ਤੀਬਰ ਤਬਦੀਲੀ ਅਤੇ ਭਾਰੀ ਬਾਰਿਸ਼ ਕਈ ਵਾਰ ਆਫਤਾਂ ਨੂੰ ਜਨਮ ਦਿੰਦੀ ਹੈ। ਤੇ ਜਿਵੇਂ ਕਿ ਭੂਸਖਲਨ ਹੋ ਗਿਆ, ਹੜ੍ਹ ਆ ਜਾਣਾ, ਪਾਣੀ ਦਾ ਭਰਾਅ ਹੋ ਗਿਆ ਤੇ ਸੜਕਾਂ ਦਾ ਟੁੱਟਣਾ, ਇਹ ਆਮ ਲੱਗਿਆ ਰਹਿੰਦਾ ਹੈ ਜੀ, ਖਾਸ ਕਰਕੇ ਪਹਾੜਾਂ ਦੇ ਵਿੱਚ ਤੇ ਹਿਮਾਚਲ ਪ੍ਰਦੇਸ਼ ਵੀ ਤਾਂ ਖਾਸ ਕਰਕੇ। ਸੋ ਜਿਵੇਂ ਹੀ ਮੌਨਸੂਨ ਦੀ ਸ਼ੁਰੂਆਤ ਹੁੰਦੀ ਹੈ ਤਾਂ ਮੌਨਸੂਨ ਵਿਭਾਗ ਵੱਲੋਂ ਜਾਰੀ ਕੀਤੀਆਂ ਚੇਤਾਵਨੀਆਂ ਲੋਕਾਂ ਦੀ ਜਾਨ ਮਾਲ ਅਤੇ ਰੱਖਿਆ ਕਰਨ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀਆਂ ਨੇ। ਸੋ ਇਸ ਪਿਛੋਕੜ ਵਿੱਚ ਹਾਲੀਆ ਮੌਸਮ ਰਿਪੋਰਟ ਨੇ ਰਾਜ ਦੇ ਦਸ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਹੈ ਤੇ ਜਿਸ ਨਾਲ ਲੋਕਾਂ ਨੂੰ ਚੇਤਾਵਨੀ ਦੇਣ ਦੀ ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਸੋ ਇਹਨਾਂ ਚੇਤਾਵਨੀਆਂ ਦਾ ਇਹ ਮਕਸਦ ਹੈ ਕਿ ਲੋਕ ਮੌਸਮ ਦੇ ਖਤਰੇ ਨੂੰ ਸਮਝਣ, ਉਚਿਤ ਸਾਵਧਾਨੀ ਵਰਤਣ ਅਤੇ ਐਮਰਜੈਂਸੀ ਹਾਲਾਤਾਂ ਲਈ ਤਿਆਰ ਰਹਿਣ। ਸੋ ਮੌਸਮ ਵਿਭਾਗ ਵੱਲੋਂ ਦਿੱਤੀ ਜਾਣਕਾਰੀ ਸਿਰਫ ਅੰਕੜਿਆਂ ਦੀ ਰਿਪੋਰਟ ਨਹੀਂ, ਸਗੋਂ ਇਹ ਲੋਕਾਂ ਦੀ ਸੁਰੱਖਿਆ ਲਈ ਇੱਕ ਗੰਭੀਰ ਚੇਤਾਵਨੀ ਹੈ। ਸੋ ਅਜਿਹੀ ਚੇਤਾਵਨੀ ਖਾਸ ਕਰਕੇ ਪਹਾੜੀ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਹਿਣ ਵਾਲੀਆਂ, ਖਾਸ ਕਰਕੇ ਜੋ ਜੀਵਨ ਹੈ ਉਸ ਰੱਖਿਆ ਵਾਲੀ ਸਾਬਤ ਹੋ ਸਕਦੀ ਹੈ। ਸੋ ਜੀਵਨ ਦੀ ਰੱਖਿਆ ਲਈ ਸਾਬਤ ਹੋ ਸਕਦੀ ਹੈ। ਸੋ ਮੌਸਮ ਵਿਭਾਗ ਵੱਲੋਂ ਹਿਮਾਚਲ ਪ੍ਰਦੇਸ਼ ਲਈ ਭਾਰੀ ਮੀਂਹ ਨੂੰ ਲੈ ਕੇ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਸੋ ਅੱਜ ਰਾਜ ਦੇ ਦਸ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਲਾਇਆ ਗਿਆ ਹੈ ਤੇ ਸਿਰਫ ਕਿੰਨੌਰ ਤੇ ਲਾਹੌਲ ਸਪੀਤੀ ਨੂੰ ਇਸ ਤੋਂ ਬਾਹਰ ਵੀ ਰੱਖਿਆ ਗਿਆ। ਸੋ ਮੀਂਹ ਜ਼ਿਆਦਾ ਪੈਣ ਨਾਲ ਕਈ ਥਾਵਾਂ ਤੇ ਪਾਣੀ ਭਰ ਸਕਦਾ ਹੈ, ਜ਼ਮੀਨ ਖਿਸਕਣ, ਹੜ੍ਹ ਜਾਂ ਦਰਖਤ ਡਿੱਗਣ ਵਰਗੀਆਂ ਘਟਨਾਵਾਂ ਹੋ ਸਕਦੀਆਂ ਹਨ। ਸੋ ਇਹਨਾਂ ਚੇਤਾਵਨੀਆਂ ਦੇ ਬਾਵਜੂਦ ਰਾਜਧਾਨੀ ਸ਼ਿਮਲਾ ਵਿੱਚ ਅੱਜ ਤੋਂ ਸਵੇਰ ਤੋਂ ਧੁੱਪ ਛਾਈ ਹੋਈ ਹੈ ਅਤੇ ਹੋਰ ਇਲਾਕਿਆਂ ਵਿੱਚ ਵੀ ਮੌਸਮ ਸਾਫ਼ ਬਣਿਆ ਹੋਇਆ ਹੈ। ਸੋ ਕੱਲ੍ਹ ਅੱਠ ਜੁਲਾਈ ਨੂੰ ਊਨਾ, ਹਮੀਰਪੁਰ, ਬਿਲਾਸਪੁਰ, ਚੰਬਾ ਤੇ ਕਾਂਗੜਾ ਵਿੱਚ ਔਰੇਂਜ ਚੇਤਾਵਨੀ ਜਾਰੀ ਰਹੇਗੀ ਤੇ ਕੁੱਲੂ, ਮੰਡੀ, ਸ਼ਿਮਲਾ, ਸੋਲਨ ਅਤੇ ਸਿਰਮੌਰ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਸੋ ਨੌ ਜੁਲਾਈ ਨੂੰ ਪੱਛਮੀ ਤੱਤਾਂ ਦੀ ਗੜੀ, ਖਾਸ ਕਰਕੇ ਜੋ ਗਤੀ ਹੈ ਉਹਦੀ, ਸੋ ਥੋੜੀ ਘੱਟ ਹੋਣ ਦੀ ਸੰਭਾਵਨਾ ਹੈ। ਸੋ ਉਸ ਦੇ ਸਾਰੇ ਜ਼ਿਲ੍ਹਿਆਂ ਵਿੱਚ ਯੈਲੋ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਮੌਸਮ ਵਿਭਾਗ ਦੀ ਚੇਤਾਵਨੀ ਦੇ ਮੱਦੇਨਜ਼ਰ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਅਤੇ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਸੋ ਇਸ ਮੌਸਮ ਸੰਬੰਧੀ ਚੇਤਾਵਨੀ ਦੇ ਪਿੱਛੇ ਜੋ ਅਸਲ ਮਕਸਦ ਹੈ ਉਹ ਇਹ ਹੈ ਕਿ ਲੋਕਾਂ ਪਹਿਲਾਂ ਤੋਂ ਹੀ ਸਾਵਧਾਨ ਰਹਿਣ ਤਾਂ ਜੋ ਕਿਸੇ ਦੀ ਕਿਸਮ ਦੀ ਜਾਨੀ ਜਾਂ ਮਾਲੀ ਹਾਨੀ ਤੋਂ ਬਚਾਅ ਹੋ ਸਕੇ। ਸੋ himachal pradesh ਪਹਾੜੀ ਰਾਜਾਂ ਵਿੱਚ ਜਦੋਂ ਵੀ ਭਾਰੀ ਮੀਂਹ ਪੈਂਦਾ ਹੈ ਤਾਂ ਇਹ ਸਿੱਧਾ ਪ੍ਰਭਾਵ ਸੜਕਾਂ ਦੀ ਆਵਾਜਾਈ ਤੇ ਪੈ ਜਾਂਦਾ ਹੈ। ਸੋ ਪਹਾੜਾਂ ਤੋਂ ਪੱਥਰਾਂ ਤੇ ਡਿੱਗਣਾ ਤੇ ਲੋਕਾਂ ਦੇ ਘਰਾਂ ਦੇ ਜ਼ਿੰਦਗੀ ਦੇ ਪੈਦਾ ਹੋਣਾ ਜੀ ਕਿਉਂਕਿ ਤਬਾਹੀ ਹੁੰਦੀ ਹੈ। ਜਦੋਂ ਉੱਪਰੋਂ ਪੱਥਰ ਬੜੀ ਤੇਜ਼ ਰਫ਼ਤਾਰ ਨਾਲ ਆਉਂਦਾ ਹੈ ਤੇ ਥੱਲੇ ਸੜਕਾਂ ਤੇ ਡਿੱਗ ਜਾਂਦਾ ਹੈ ਤੇ ਕਈ ਵਾਰ ਬਹੁਤ ਸਾਰੇ ਘਰ ਨੁਕਸਾਨੇ ਜਾਂਦੇ ਨੇ ਇਸੇ, ਸੋ ਬਹੁਤ ਸਾਰੀਆਂ ਮੌਤਾਂ ਵੀ ਹੋ ਜਾਂਦੀਆਂ ਨੇ। ਸੋ ਜਿੱਥੇ ਮੌਤ ਹੋ ਜਾਂਦੀ ਹੈ ਕਿਸੇ ਇਨਸਾਨ ਦੀ ਤਾਂ ਉੱਥੇ ਘਰਾਂ ਦਾ ਨੁਕਸਾਨ ਵੀ ਹੋ ਜਾਂਦਾ। ਸੋ ਪਹਾੜੀ ਡਿੱਗਦੀ ਹੈ ਤੇ ਖਾਸ ਕਰਕੇ ਜਦੋਂ ਪੱਥਰ ਜਦੋਂ ਡਿੱਗਦੇ ਨੇ, ਲੈਂਡ ਸਲਾਈਡਿੰਗ ਅਸੀਂ ਨੂੰ ਕਹਿੰਦੇ ਹਾਂ। ਸੋ ਮੌਸਮ ਵਿਭਾਗ ਨੇ ਜੋ ਔਰੇਂਜ ਤੇ ਯੈਲੋ ਅਲਰਟ ਦੀਆਂ ਚੇਤਾਵਨੀਆਂ ਦਿੱਤੀਆਂ ਹਨ, ਸੋ ਉਹ ਦੱਸਦੀਆਂ ਨੇ ਕਿ ਹਾਲਾਤ ਹਰ ਵੇਲੇ ਬਦਲ ਸਕਦੇ ਨੇ। ਔਰੇਂਜ ਅਲਰਟ ਦਾ ਮਤਲਬ ਹੁੰਦਾ ਹੈ ਕਿ ਮੌਸਮ ਗੰਭੀਰ ਹੋ ਸਕਦਾ ਹੈ ਤੇ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।
ਸੋ ਯੈਲੋ ਅਲਰਟ ਦਾ ਇੱਕ ਤਰ੍ਹਾਂ ਦੀ ਸਾਵਧਾਨੀ ਦੀ ਚੇਤਾਵਨੀ ਹੁੰਦੀ ਹੈ ਕਿ ਮੌਸਮ ਖਰਾਬ ਹੋ ਸਕਦਾ ਹੈ, ਪਰ ਖਤਰਾ ਹਾਲੇ ਜ਼ਿਆਦਾ ਨਹੀਂ ਹੈ। ਸੋ ਜਿਹੜੇ ਵੀ ਚੇਤਾਵਨੀ ਹੇਠ ਆਉਂਦੇ ਨੇ ਜੀ ਇਲਾਕੇ, ਜ਼ਿਲ੍ਹੇ, ਉੱਥੇ ਰਿਹਾਇਸ਼ੀ ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੇ ਸੰਭਵ ਹੋਵੇ ਉਹ ਉੱਚੀਆਂ ਤੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਪਹਾੜੀ ਇਲਾਕਿਆਂ ਵਿੱਚ ਮੌਜੂਦ ਲੋਕਾਂ ਨੂੰ ਪਹਾੜਾਂ ਦੇ ਥੱਲੇ ਰਹਿਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਜਿੱਥੇ ਮਿੱਟੀ ਧੱਸਣ ਜਾਂ ਪੱਥਰ ਲੱਥਣ ਦਾ ਖਤਰਾ ਹੋ ਸਕਦਾ ਹੈ ਤਾਂ ਉੱਥੋਂ ਸਾਨੂੰ ਬਚਾਅ ਹੋਣਾ ਚਾਹੀਦਾ। ਸੋ ਮੌਸਮ ਭਾਵੇਂ ਕਈ ਥਾਵਾਂ ਤੇ ਹਾਲੇ ਸੁੰਦਰ ਤੇ ਸੁੱਕਾ ਹੋ ਸਕਦਾ ਹੈ, ਪਰ ਭਾਰਤ ਵਿੱਚ ਮੌਸਮ ਦੇ ਰੁਖ ਵਿੱਚ ਤਬਦੀਲੀ ਆਉਣ ਵਿੱਚ ਦੇਰੀ ਨਹੀਂ ਲੱਗਦੀ। ਇਸ ਲਈ ਸਾਰੀਆਂ ਚੇਤਾਵਨੀਆਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਸੂਬੇ ਦੇ ਡਿਪਟੀ ਕਮਿਸ਼ਨਰ ਲੋਕਾਂ ਨੂੰ ਹਦਾਇਤਾਂ ਦੇ ਰਹੇ ਨੇ ਕਿ ਬਿਨਾਂ ਲੋੜ ਤੋਂ ਘਰ ਤੋਂ ਬਾਹਰ ਨਾ ਨਿਕਲਣ ਅਤੇ ਬੱਚਿਆਂ ਤੇ ਵੱਡਿਆਂ ਨੂੰ ਸੰਭਾਲ ਕੇ ਰੱਖਣ ਅਤੇ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ ਸਥਾਨਕ ਪ੍ਰਸ਼ਾਸਨ ਨਾਲ ਉਹ ਸੰਪਰਕ ਵੀ ਕਰ ਸਕਦੇ ਨੇ। ਸੋ ਮੌਸਮ ਦੀ ਇਹ ਅਚਾਨਕ ਤੇਜ਼ੀ ਹਿਮਾਚਲ ਵਾਸੀਆਂ ਲਈ ਚੁਣੌਤੀਪੂਰਨ ਹੋ ਸਕਦੀ ਹੈ, ਪਰ ਜੇਕਰ ਲੋਕ ਸਾਵਧਾਨੀਆਂ ਵਰਤਣ, ਉੱਚੇ ਇਲਾਕਿਆਂ ਵਿੱਚ ਰਹਿਣ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨ ਤਾਂ ਕਿਸੇ ਵੀ ਵੱਡੀ ਆਫਤ ਤੋਂ ਬਚਿਆ ਜਾ ਸਕਦਾ ਹੈ। ਸੋ ਮੌਸਮ ਵਿਭਾਗ ਵੱਲੋਂ himachal pradesh ਲਈ ਭਾਰੀ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਸੋ ਅੱਜ ਰਾਜ ਦੇ ਦਸ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਲਾਇਆ ਗਿਆ ਹੈ। ਸੋ ਸਿਰਫ ਕਿੰਨੌਰ ਤੇ ਲਾਹੌਲ ਸਪੀਤੀ ਨੂੰ ਇਸ ਤੋਂ ਬਾਹਰ ਵੀ ਰੱਖਿਆ ਗਿਆ ਹੈ। ਸੋ ਮੀਂਹ ਜ਼ਿਆਦਾ ਪੈਣ ਨਾਲ ਕਈ ਥਾਵਾਂ ਤੇ ਪਾਣੀ ਭਰ ਸਕਦਾ ਹੈ ਤੇ ਜ਼ਮੀਨ ਖਿਸਕਣ, ਹੜ੍ਹ ਜਾਂ ਦਰਖਤ ਡਿੱਗਣ ਵਰਗੀਆਂ ਘਟਨਾਵਾਂ ਵੀ ਹੋ ਸਕਦੀਆਂ ਨੇ। ਸੋ ਇਹਨਾਂ ਚੇਤਾਵਨੀਆਂ ਦੇ ਬਾਵਜੂਦ ਰਾਜਧਾਨੀ ਸ਼ਿਮਲਾ ਵਿੱਚ ਅੱਜ ਸਵੇਰ ਤੋਂ ਧੁੱਪ ਛਾਈ ਹੋਈ ਹੈ ਅਤੇ ਹੋਰ ਇਲਾਕਿਆਂ ਵਿੱਚ ਵੀ ਮੌਸਮ ਸਾਫ਼ ਬਣਿਆ ਹੋਇਆ ਹੈ। ਸੋ ਕੁੱਲ ਅੱਠ ਜੁਲਾਈ ਨੂੰ ਊਨਾ, ਹਮੀਰਪੁਰ, ਬਿਲਾਸਪੁਰ, ਚੰਬਾ ਤੇ ਕਾਂਗੜਾ ਵਿੱਚ ਔਰੇਂਜ ਚੇਤਾਵਨੀ ਜਾਰੀ ਰਹੇਗੀ ਤੇ ਕੁੱਲੂ ਮੰਡੀ ਹੋ ਗਿਆ, ਸ਼ਿਮਲਾ, ਸੋਲਨ ਅਤੇ ਸਿਰਮੌਰ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਨੌਂ ਜੁਲਾਈ ਨੂੰ ਪੱਛਮੀ ਤੱਤਾਂ ਦੀ ਗਤੀ ਥੋੜੀ ਘੱਟ ਹੋਣ ਦੀ ਸੰਭਾਵਨਾ ਹੋਣ ਕਰਕੇ ਤੇ ਉਸ ਦਿਨ ਸਾਰੇ ਜ਼ਿਲ੍ਹਿਆਂ ਵਿੱਚ ਯੈਲੋ ਚੇਤਾਵਨੀ ਜਾਰੀ ਕੀਤੀ ਗਈ ਹੈ। ਤੇ ਮੌਸਮ ਵਿਭਾਗ ਦੀ ਚੇਤਾਵਨੀ ਦੇ ਮੱਦੇਨਜ਼ਰ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਲੋਕਾਂ ਨੂੰ ਸੁਰੱਖਿਅਤ ਰਹਿਣ ਦੇ, ਖਾਸ ਕਰਕੇ ਉਹ ਥਾਵਾਂ ਤੇ ਰਹਿਣ ਜਿੱਥੇ ਸੁਰੱਖਿਆ ਹੋਵੇ ਅਤੇ ਸਾਵਧਾਨੀ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਸੋ ਇਸ ਮੌਸਮ ਸੰਬੰਧੀ ਚੇਤਾਵਨੀ ਦੇ ਪਿੱਛੇ ਅਸਲ ਮਕਸਦ ਹੈ ਕਿ ਇਹ ਕਿ ਲੋਕ ਪਹਿਲਾਂ ਤੋਂ ਸਾਵਧਾਨ ਹੋ ਜਾਣ ਤਾਂ ਜੋ ਕਿਸੇ ਵੀ ਕਿਸਮ ਦੀ ਜਾਨੀ ਜਾਂ ਮਾਲੀ ਹਾਨੀ ਤੋਂ ਬਚਾਅ ਹੋ ਸਕੇ। ਸੋ ਹਿਮਾਚਲ ਜਿਵੇਂ ਪਹਾੜੀ ਰਾਜ ਵਿੱਚ ਜਦੋਂ ਵੀ ਭਾਰੀ ਮੀਂਹ ਪੈਂਦਾ ਹੈ ਤਾਂ ਇਹ ਸਿੱਧਾ ਪ੍ਰਭਾਵ ਸੜਕਾਂ ਦੀ ਆਵਾਜਾਈ ਤੇ ਪਹਾੜਾਂ ਦੇ ਪੱਥਰਾਂ ਤੋਂ ਲੁੱਥਣ ਤੇ ਲੋਕਾਂ ਦੇ ਘਰਾਂ ਦੇ ਜ਼ਿੰਦਗੀ ਤੇ ਪੈਦਾ ਹੁੰਦਾ ਹੈ ਜੀ, ਪੈਦਾ ਹੁੰਦਾ ਹੈ। ਮੌਸਮ ਵਿਭਾਗ ਨੇ ਜੋ ਔਰੇਂਜ ਤੇ ਯੈਲੋ ਚੇਤਾਵਨੀਆਂ ਦਿੱਤੀਆਂ ਹਨ ਉਹ ਦਰਸਾਉਂਦੀਆਂ ਨੇ ਕਿ ਹਾਲਾਤ ਹਰ ਵੇਲੇ ਬਦਲ ਸਕਦੇ ਨੇ ਤੇ ਔਰੇਂਜ ਅਲਰਟ ਦਾ ਮਤਲਬ ਹੁੰਦਾ ਹੈ ਕਿ ਮੌਸਮ ਗੰਭੀਰ ਹੈ, ਸੋ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।